ਜਾਨਾਂ ਚਲੀਆਂ ਗਈਆਂ, ਵਾਅਦੇ ਕੀਤੇ ਗਏ, 1947 ਤੋਂ ਬਾਅਦ ਤੁਹਾਡੇ ਹੱਕ ਹਕੂਕ ਤੁਹਾਨੂੰ ਵਿਧਾਨ ਸਭਾ 'ਚ ਦਿੱਤੇ ਜਾਣਗੇ। ਹੋਇਆ ਕੀ? ਅੱਜ 1947 ਮੁੜ ਚੇਤੇ ਕਰਾਈ ਗਈ। ਭਾਈ ਵਰਿਆਮ ਸਿੰਘ, ਭਾਈ ਸੁਜਾਨ ਸਿੰਘ, ਭਾਈ ਸਰਬਜੀਤ ਸਿੰਘ ਹੋਣਾਂ ਦੇ ਰਾਹੀਂ ਮੈਨੂੰ ਮੈਸੇਜ ਮਿਲਿਆ ਸੀਗਾ। ਅਸੀਂ ਰਾਤੋਂ ਰਾਤ ਮੁੱਖ ਮੰਤਰੀ ਨੂੰ ਜਾ ਕੇ ਮਿਲੇ ਹਾਂ Haryana ਦੇ, ਪੱਤਰ ਦਿੱਤਾ ਗਿਆ, ਭਰੋਸਾ ਦਵਾਇਆ ਗਿਆ। ਉਦੋਂ ਬਾਅਦ ਅਸੀਂ ਰਾਤੀ 9:30 ਵਜੇ ਇੱਥੇ ਪਰਿਵਾਰ ਨੂੰ ਆ ਕੇ ਮਿਲੇ ਹਾਂ। ਔਰ ਮੇਰੇ ਨਾਲ ਅਮਨਪ੍ਰੀਤ ਸਿੰਘ ਸੀਗਾ। ਮੈਨੂੰ ਕਹਿਣ ਲੱਗਾ, ਭਾਈ ਸਾਹਿਬ, 47 ਸੁਣੀ ਸੀ, ਅੱਜ ਵੇਖ ਕੇ ਆਇਆ। ਔਰ ਨਹੀਂ ਬੰਦੇ ਬਣੇ, ਇਹ ਟ੍ਰੇਲਰ ਹੈ, ਫਿਲਮ ਤਾਂ ਅੱਗੇ ਚੱਲੂ।
ਬੋਲੇ ਸੋ ਨਿਹਾਲ।
ਔਰ ਇਹ ਵੀ ਗੱਲ ਚੇਤੇ ਕਰਾ ਦਿਆਂ, ਹਿਮਾਚਲ ਦਾ ਬਜ਼ੁਰਗ ਕੀਰਤਨ ਕਰਨ ਗਏ ਨੂੰ ਕੀ ਕਹਿੰਦਾ ਹੈ? ਸ਼ੇਰੇ Punjab ਵਾਪਸ ਲੈ ਆਓ। ਮੈਂ ਕਿਹਾ ਕਿਉਂ? Punjab ਬਚਾ ਲਓ। ਮੈਂ ਕਿਹਾ Punjab ਉੱਜੜ ਜਾਣ ਦਿਓ, ਤੁਸੀਂ Punjab ਬਚਾ ਕੇ ਕੀ ਕਰਨਾ? ਤੁਹਾਨੂੰ ਤਾਂ ਬੜੇ ਹੱਕ ਚਾਹੀਦੇ ਨੇ, ਉੱਜੜ ਜਾਣ ਦਿਓ Punjab. ਉਸ ਬਜ਼ੁਰਗ ਦੇ ਬੋਲ ਕੀ ਸਨ? ਕਹਿੰਦਾ ਜਿਸ ਦਿਨ Punjab ਉਜੜਿਆ, ਹਿਮਾਚਲ, Haryana, ਰਾਜਸਥਾਨ ਉਜੜੂ ਔਰ ਭਾਰਤ ਦੀ ਧਰਤੀ ਤੋਂ ਮਨੁੱਖੀ ਅਧਿਕਾਰਾਂ ਦਾ ਭੋਗ ਪੈ ਜੂ, ਸ਼ੇਰੇ Punjab ਤੋਂ ਬਿਨਾਂ ਹੋਣਾ ਨਹੀਂ। ਇਹ ਬਜ਼ੁਰਗ ਸਿੱਖ ਨਹੀਂ ਸੀ ਜਿੰਨੇ ਗੱਲ ਕਹੀ। ਔਰ ਇਹ ਗੱਲ ਇੱਥੇ ਵਾਪਰੀ ਆ ਜੋ ਕੁਝ ਪਿਛਲੇ ਦਿਨੀ ਵਾਪਰਿਆ ਗਿਆ। ਮਕਾਨ ਢਾਏ ਗਏ, ਕੋਈ ਨੋਟਿਸ ਨਹੀਂ ਦਿੱਤਾ ਗਿਆ। 1947 ਤੋਂ ਬੈਠੇ ਆ, ਭਿਖਾਰੀ ਨਹੀਂ ਵੀ ਤੁਹਾਡੇ ਤੋਂ ਮੰਗ ਰਹੇ ਆ ਖੈਰਤ। ਇਹ ਸਾਡੇ ਹੱਕ ਸੀ, ਸਾਡੀ ਮਲਕੀਅਤ ਸੀ, ਸਾਡਾ ਸਭ ਕੁਝ ਸੀ। ਅਸੀਂ 93% ਕੁਰਬਾਨੀਆਂ ਕਰਕੇ ਆਏ ਹਾਂ। ਔਰ ਸਾਨੂੰ ਕਿਹਾ ਗਿਆ ਸੀਗਾ ਉਜੜੇ ਹੋਏ ਪਰਿਵਾਰਾਂ ਨੂੰ ਇੱਥੇ ਵਸਾ ਦਿਓ। ਉਦੋਂ ਪੰਚਾਇਤ ਨਹੀਂ ਸੀ ਹੈਗੀ ਜਿਹਦਾ ਢੰਡੋਰਾ ਪਿੱਟ ਰਹੇ ਹੋ। ਉਦੋਂ ਇੱਕੋ ਹੀ ਪੰਚਾਇਤ ਸੀ ਜਿਹਨੂੰ ਯਾਦ ਕਰਕੇ ਅੱਜ ਹਰ ਕਿਸਾਨ, ਹਰ ਮਜ਼ਦੂਰ, ਹਰ ਦੁਖਿਆਰਾ ਯਾਦ ਕਰਕੇ ਕਹਿੰਦਾ, ਬਾਬਾ ਬੰਦਾ ਸਿੰਘ ਬਹਾਦਰ ਜੀ ਮੁੜ ਆ ਜਾਓ, ਸਾਡੀਆਂ ਜ਼ਮੀਨਾਂ ਸਾਨੂੰ ਮਿਲ ਜਾਣਗੀਆਂ। ਇੱਕੋ ਹੀ ਪੰਚਾਇਤ ਹੋਈ ਆ ਦੁਨੀਆ ਤੇ ਜਿੰਨੇ ਖੁੱਸੀਆਂ ਹੋਈਆਂ ਜ਼ਮੀਨਾਂ ਵਾਪਸ ਦਵਾਈਆਂ। ਉਦੋਂ ਬਾਅਦ ਪੰਚਾਇਤ ਆਈ ਕਿੱਥੇ ਹੈ? ਖੋਹਣ ਵਾਲੀ ਕਦੇ ਪੰਚਾਇਤ ਨਹੀਂ ਹੁੰਦੀ, ਦੇਣ ਵਾਲੀ ਹੁੰਦੀ। ਪਰੰਪਰਾਵਾਦੀ ਪੰਚਾਇਤ ਨਹੀਂ ਹੁੰਦੀ, ਪੰਚਾਇਤੀ ਪੰਚਾਇਤ ਹੋਇਆ ਕਰਦੀ। ਇਸ ਲਈ ਪੰਚਾਇਤ ਬਾਬਾ ਬੰਦਾ ਸਿੰਘ ਨੇ ਲਿਆਂਦੀ, ਕਦੇ 12 ਮਿਸਲਾਂ ਤੇ ਕਦੇ ਸ਼ੇਰੇ Punjab ਸਰਕਾਰੇ Khalsa, ਜਿਨ੍ਹਾਂ ਨੇ ਖੁੱਸੀਆਂ ਹੋਈਆਂ ਜ਼ਮੀਨਾਂ ਤੁਹਾਡੇ ਨਾਂ ਕਰਵਾਈਆਂ। ਉੱਜੜ ਕੇ ਆਏ ਹੋਇਆਂ ਨੂੰ ਕਿਹਾ ਗਿਆ ਸੀ ਤੁਸੀਂ ਉੱਜੜ ਗਏ ਹੋ, ਅਸੀਂ ਤੁਹਾਨੂੰ ਅੱਜ ਜ਼ਮੀਨ ਦੇਨੇ, ਕੱਲ ਨੂੰ ਹੱਕ ਦੇਵਾਂਗੇ। ਕਿੱਥੇ ਆ? ਉਦੋਂ ਤੇ ਪੰਚਾਇਤ ਦਾ ਨਾਂ ਹੀ ਕੋਈ ਨਹੀਂ ਸੀਗਾ।
ਜੰਗਲੀ ਜ਼ਮੀਨ ਸੀ, ਆਬਾਦ ਕੀਤੀ ਚਾਰ ਭਰਾਵਾਂ ਨੇ, 150 ਪਰਿਵਾਰ ਹੋਰ ਵੀ ਵਸਦਾ ਹੈ, ਇਹ ਚਾਰਾਂ ਨੂੰ ਨਿਸ਼ਾਨਾ ਕਿਉਂ ਬਣਾਇਆ ਗਿਆ? ਫਿਰ ਬਿਨਾਂ ਨੋਟਿਸ ਦਿੱਤੇ ਘਰ ਢਾਉਣੇ, ਉਹਨਾਂ ਦੇ ਬਾਥਰੂਮ ਤੋੜ ਦੇਣੇ, ਟੂਟੀਆਂ ਤੋੜ ਦੇਣੀਆਂ, ਮੀਟਰ ਪੁੱਟ ਦੇਣੇ, ਟਰਾਂਸਫਾਰਮ ਪੁੱਟ ਕੇ ਲੈ ਜਾਣੇ, ਕੱਪੜੇ ਚੱਕ ਲੈਣੇ, ਘਰ ਤੋੜ ਦਿੱਤੇ ਨੇ, ਇੱਥੋਂ ਤੱਕ ਪਾਣੀ ਬਿਜਲੀ ਦੇ ਕਨੈਕਸ਼ਨ ਕੱਟ ਦਿੱਤੇ ਨੇ ਔਰ ਕਹਿ ਦਿੱਤਾ ਗਿਆ ਜਾਂ ਛੱਡ ਕੇ ਚਲੇ ਜਾਓ ਜਾਂ ਜਾਨੋਂ ਮਾਰ ਦਿਆਂਗੇ। ਇਹ ਕਿਹੜਾ ਭਾਰਤੀ ਕਾਨੂੰਨ ਹੈ? ਇਹ ਕਿਹੜਾ ਲਾ ਐਂਡ ਆਰਡਰ ਹੈ? ਇਹ ਕਿਹਦੀ ਤਰਜਮਾਨੀ ਹੋਈ ਹੈ ਤੇ ਕਿਹਦੇ ਕਹਿਣ ਤੇ ਹੋਈ ਹੈ? ਸਰਪੰਚ ਇਕੱਲੇ ਚ ਇੰਨੀ ਜੁਰਤ ਨਹੀਂ, ਉਹ ਏਦਾਂ ਕਰ ਜਾਂਦਾ, ਪਿੱਛੇ ਕੁਛ ਹੈ, ਉਹ ਵੀ ਜਾਣਨਾ ਜ਼ਰੂਰੀ ਹੈ। ਇੰਨੀ ਜੁਰਤ ਉਹਦੇ ਚ ਆ ਗਈ ਵੀ ਇੰਨਾ ਕੁਛ ਕਰ ਗਿਆ ਔਰ ਕੇਵਲ ਚਾਰ ਪਰਿਵਾਰਾਂ ਨੂੰ ਨਿਸ਼ਾਨਾ ਬਣਾਇਆ ਔਰ ਬੱਚਿਆਂ ਨੂੰ ਐਵੇਂ ਧੂ ਧੂ ਕੇ ਗੱਡੀਆਂ 'ਚ ਸੁਭਾਸ਼ ਚੰਦਰ ਅਫਸਰ ਨੇ ਸੁੱਟਿਆ ਜਿਵੇਂ ਮੰਡੀ 'ਚ ਆਲੂ ਦੀਆਂ ਬੋਰੀਆਂ ਸੁੱਟਦੇ ਨੇ। ਕੀ ਕਸੂਰ ਸੀ ਉਹਨਾਂ ਬੱਚਿਆਂ ਦਾ, ਉਹਨਾਂ ਧੀਆਂ ਦਾ, ਉਹਨਾਂ ਬਜ਼ੁਰਗਾਂ ਦਾ? ਇੱਕ ਬੰਦਾ ਬਿਮਾਰ ਸੀ ਜੀ ਇਹਨਾਂ ਦਾ, ਰੌਲਾ ਪਾਉਂਦੇ ਰਹੇ ਸਾਡਾ ਮਰੀਜ਼ ਮਰ ਜਾਊਗਾ, ਕਹਿੰਦਾ ਜਦੋਂ ਇਹਨੂੰ ਕੁਝ ਹੋਊ ਉਦੋਂ ਦੇਖਾਂਗੇ, ਚੱਕ ਕੇ ਲੈ ਗਿਆ, ਕੇਸ ਪਾ ਦਿੱਤੇ ਜੀ ਉਲਟੇ। ਇਹ ਕਿਹੜੇ ਤੁਸੀਂ ਕਾਨੂੰਨਾਂ ਦੀ ਗੱਲ ਕਰ ਰਹੇ ਹੋ? ਅੱਤਵਾਦੀ ਅਸੀਂ ਕਿ ਤੁਸੀਂ ਉਹ ਕੁਰਸੀਆਂ ਤੇ ਬਹਿਣ ਵਾਲੇ ਲੋਕ? ਕਿੱਥੇ ਤੁਹਾਡਾ ਲਾ ਐਂਡ ਆਰਡਰ? ਕਿੱਥੇ ਹੈ ਜਮਹੂਰੀਅਤ? ਅੱਜ ਸ਼ਰਮਸ਼ਾਰ ਹੈ। ਸੰਵਿਧਾਨ ਧੱਜੀਆਂ ਕਿਹਨੇ ਉਡਾਈਆਂ ਨੇ? ਇਸ ਲਈ ਇਹ ਕੁਛ ਵਾਪਰਿਆ ਸਾਡੇ ਨਾਲ। ਹੁਣ ਆ ਗਈ ਦੂਸਰੀ ਗੱਲ, ਹਮਲਾ ਸੱਚਖੰਡ ਤੇ ਵੀ ਹੋਇਆ, ਦਰਬਾਰ ਸਾਹਿਬ ਉਡਾ ਦਿੱਤਾ ਗਿਆ। ਬਾਬਾ ਜੱਸਾ ਸਿੰਘ ਆਹਲੂਵਾਲੀਏ ਨੂੰ ਸਰਕਾਰ ਦੇ ਸੁਨੇਹੇ ਆਏ, ਆਓ ਬੈਠ ਕੇ ਗੱਲ ਕਰੀਏ। ਕਹਿੰਦੇ ਗੱਲ ਮੁਆਵਜ਼ਿਆਂ ਦੀ ਨਹੀਂ, ਗੱਲ ਇੱਥੋਂ ਇਨਸਾਫ ਦੀ ਤੁਰੂ। ਮੁਆਵਜ਼ਾ ਨਹੀਂ ਚਾਹੀਦਾ ਭਾਈ ਰੇਸ਼ਮ ਸਿੰਘ ਹੋਣਾਂ ਨੂੰ, ਇਨਸਾਫ ਚਾਹੀਦਾ ਹੈ। ਅਬਦਾਲੀ ਨੂੰ ਕਿਹਾ ਸੀਗਾ, ਇਹ ਹੁਣ ਆਪਣੇ ਢੱਠੇ ਹੋਏ ਘਰ ਦੇ ਜਿਹੜਾ ਇਹ ਬੱਜਰ ਬਣਾ ਦਿੱਤਾ ਗਿਆ ਨਾ, ਹੁਣ ਇਹਦੇ ਉੱਤੇ ਖਲੋ ਕੇ ਅਸੀਂ ਵੀ ਪ੍ਰਣ ਕਰਦੇ ਹਾਂ, ਦਰਬਾਰ ਸਾਹਿਬ ਦੁਬਾਰਾ ਬਣੂ ਔਰ ਅਬਦਾਲੀ ਤੈਨੂੰ ਨੱਥ ਵੀ ਪਾਵਾਂਗੇ ਤੇ ਤੇਰੇ ਕੋਲ ਭਰਪਾਈ ਵੀ ਕਰਾਵਾਂਗੇ ਜਿੰਨਾ ਨੁਕਸਾਨ ਹੋਇਆ। ਇਹ ਗੱਲ ਉੱਥੇ ਕਹੀ ਗਈ। ਦਿੱਲੀ ਦੇ ਗੁਰਦੁਆਰਿਆਂ ਦੀ ਸੇਵਾ ਹੋਈ। ਗੁਰਦੁਆਰੇ ਤਾਂ ਭਾਵੇਂ ਆਪ ਬਣਾਏ, ਪਰ ਜਿਨ੍ਹਾਂ ਨੇ ਤੋੜੇ ਸੀ ਭਰਪਾਈ ਉਹਨਾਂ ਤੋਂ ਕਰਵਾਈ ਗਈ। ਗਾਂਹ ਕੋਈ ਹਿੰਮਤ ਨਾ ਕਰੇ ਕਿਸੇ ਤੇ ਹਮਲਾ ਕਰਨ ਦੀ। ਅੱਜ ਉਹੀ ਗੱਲ ਬਜ਼ੁਰਗਾਂ ਵਾਲੀ ਦੁਹਰਾਉਣਾ ਆ। ਗੁਰਮੁਖੋ, ਜੇ ਤੁਸੀਂ ਸਹਿਮਤ ਹੋਵੋਗੇ ਤੇ ਜੈਕਾਰਾ ਛੱਡ ਦਿਓ, ਤੇ ਜੈਕਾਰਾ ਤਾਂ ਛੱਡਿਓ ਜੇ ਭੱਜਣਾ ਨਹੀਂ ਤਾਂ। ਜੇ ਭੱਜਣਾ ਹੈ ਕੰਡ ਵਿਖਾ ਕੇ, ਕੋਈ ਲੋੜ ਨਹੀਂ।
ਬੋਲੇ ਸੋ ਨਿਹਾਲ।
ਜੈਕਾਰਾ ਤਾਂ ਛੱਡਿਓ ਜੇ ਆਪਾਂ ਉੱਥੇ ਪੂਰੇ ਨਿਭਣਾ। ਔਰ ਜਾਣ ਲੱਗੇ ਕਿੱਥੇ ਕਾਪੀ ਲਾ ਦਿਓ ਰਜਿਸਟਰ, ਸਾਰੇ ਉਹਦੇ ਤੇ ਸਾਈਨ ਕਰਕੇ ਜਾਣ। ਜਿਹੜਾ ਨਹੀਂ ਕਰਕੇ ਜਾਊਗਾ ਉਹ ਇਨਸਾਫ ਦਾ, ਕਾਨੂੰਨ ਦਾ, ਸੰਵਿਧਾਨ ਦਾ, ਜਮਹੂਰੀਅਤ ਦਾ, ਮਨੁੱਖੀ ਅਧਿਕਾਰਾਂ ਦਾ ਕਾਤਲ ਤਾਂ ਹੋ ਸਕਦਾ ਹੈ, ਉਹ ਇਨਸਾਫ ਪਸੰਦ ਲੋਕ ਨਹੀਂ ਹੋ ਸਕਦੇ। ਸਭ ਤੋਂ ਪਹਿਲੀ ਗੱਲ, ਘਰ ਤੋੜੇ ਗਏ। ਅਸੀਂ ਅੱਜ ਇੱਥੇ ਮੈਂ ਕਹਿਣਾ ਚਾਹੁੰਦਾ, ਬੇਨਤੀ ਕਰਦਾ ਬਾਬਾ ਜੀ ਹੋਣਾਂ ਨੂੰ, ਜਥੇਬੰਦੀਆਂ ਨੂੰ, ਸਭ ਤੋਂ ਪਹਿਲਾਂ ਅਰਦਾਸ ਕਰਕੇ ਇਹਨਾਂ ਦੇ ਘਰਾਂ ਦੀ ਅੱਜ ਨੀਂਹ ਰੱਖੀ ਜਾਏ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਔਰ ਚਾਰੇ ਦੇ ਚਾਰੇ ਘਰ
ਸਤਿ ਸ਼੍ਰੀ ਅਕਾਲ।
ਜਿਉਂ ਦੇ ਤਿਉਂ ਬਣਾਏ ਜਾਣ। ਦੂਸਰੀ ਗੱਲ, ਜਿਨ੍ਹਾਂ ਨੇ ਢਾਇਆ ਹੈ ਉਹਨਾਂ ਤੇ ਕਾਨੂੰਨੀ ਸਖਤ ਤੋਂ ਸਖਤ ਕਾਰਵਾਈ ਦੀ ਗੱਲ ਅਸੀਂ ਕਰ ਰਹੇ ਹਾਂ, ਮੰਗ ਮੁੰਗ ਨਹੀਂ ਕਰ ਰਹੇ। ਅਸੀਂ ਇਹ ਵੀ ਨਹੀਂ ਕਹਿ ਰਹੇ ਹੋਣਾ ਚਾਹੀਦਾ ਹੈ, ਕਰਨਾ ਹੈ। ਹੁਣ ਤੁਸੀਂ ਦੇਖਣਾ ਹੋਊਗਾ, ਮੇਰੇ ਨਾਲ ਖੜਨਾ ਹੈ, ਮੈਂ ਤੇ ਤੁਹਾਡੇ ਨਾਲ ਖੜਾ ਹੀ ਹਾਂ, ਭੱਜਦਾ ਨਹੀਂ, ਫਿਕਰ ਨਾ ਕਰੋ। ਐਗਰੀਮੈਂਟ ਲਿਖ ਲਓ, ਜਿਹੜਾ ਭੱਜੂ ਫਿਰ ਉਹਦਾ ਕੀ ਕਰਨਾ। ਜਿਹੜੀ ਗੱਲ ਹੋ ਗਈ ਹੋ ਗਈ। ਤੀਸਰੀ ਗੱਲ, 14 ਕਿੱਲੇ ਜ਼ਮੀਨ ਸੀ, ਅਸੀਂ ਖੈਰਤ ਨਹੀਂ ਮੰਗ ਰਹੇ, ਇਹ 14 ਦੀ 14 ਇਹਨਾਂ ਚਾਰਾਂ ਭਰਾਵਾਂ ਦੇ ਨਾਂ ਹੋਊ। ਹੁਣ ਨਹੀਂ ਜੈਕਾਰਾ ਛੱਡਿਆ, ਇਹ ਕਰਵਾਉਣੀ ਹੈ। ਕਿਉਂ? ਜੇ 12 ਸਾਲ ਬਾਅਦ ਕਾਨੂੰਨ ਕਹਿ ਰਿਹਾ ਹੈ ਤੁਸੀਂ ਉਹਦੇ ਮਾਲਕ ਬਣ ਸਕਦੇ ਹੋ। ਆ ਸਾਡੇ ਐਡਵੋਕੇਟ ਦੱਸ ਗਏ ਨੇ, 20 ਸਾਲ ਰਹਿ ਗਏ ਤਾਂ ਵੀ ਹੋ ਸਕਦਾ ਹੈ। ਇਹਨਾਂ ਨੂੰ ਤਾਂ ਸਦੀ ਬੀਤ ਚੱਲੀ, 72 ਸਾਲ ਮਾਇਨਾ ਰਖਾਉਂਦੇ ਨੇ, 3 ਪੀੜ੍ਹੀਆਂ ਬੀਤ ਗਈਆਂ। ਯਾਰ ਕੋਈ ਮਾੜੀ ਮੋਟੀ ਸ਼ਰਮ ਕਰ ਲੋ, ਕਿਹੜੀ ਕਿੱਥੇ ਮਰਨਾ ਤੁਸੀਂ ਜ਼ਮੀਨਾਂ ਲੈ ਕੇ, ਕਿੱਥੇ ਲਿਜਾਣੀਆਂ ਜੇ? ਇਸ ਲਈ ਜਿਨ੍ਹਾਂ ਨੇ ਤੁਹਾਨੂੰ ਜ਼ਮੀਨ ਦਵਾਈ, ਜਿਨ੍ਹਾਂ ਨੇ ਤੁਹਾਡੀਆਂ ਪੰਚਾਇਤਾਂ ਬਣਾਈਆਂ, ਜਿਨ੍ਹਾਂ ਨੇ ਤੁਹਾਡੇ ਕਾਨੂੰਨ ਬਣਵਾਏ, ਜਿਨ੍ਹਾਂ ਨੇ ਆਪਣੇ ਘਰ ਉਜਾੜ ਕੇ ਤੁਹਾਡੇ ਘਰ ਵਸਾਏ, ਉਹਨਾਂ ਦੇ ਘਰ ਉਜੜਨ ਤੋਂ ਬਚਾ ਲਓ, ਚੰਗੇ ਰਹੋਗੇ। ਅਗਰ ਨਹੀਂ, ਔਰ ਨਾਲੇ ਵੀ ਬੇਨਤੀ ਕਰਾਂ, ਇੱਥੇ ਅੱਜ ਬਾਬਾ ਬੰਦਾ ਸਿੰਘ ਬਹਾਦਰ ਤੇ ਸ਼ੇਰੇ Punjab ਤੇ ਤੁਹਾਨੂੰ ਸਰਕਾਰੀ Khalsa ਬਣ ਕੇ ਤੁਰਨਾ ਹੋਊ। ਇਹ ਵੀ ਗੱਲ ਨਾਲ ਕਰ ਦਿੰਨਾ ਏ, ਇਹ ਧੱਕਾ ਅੱਜ ਭਾਈ ਬੂਟਾ ਸਿੰਘ, ਰੇਸ਼ਮ ਸਿੰਘ, ਗੁਰਦੇਵ ਸਿੰਘ, ਰਘਬੀਰ ਸਿੰਘ ਦੇ ਪਰਿਵਾਰ ਨਾਲ ਹੋਇਆ, ਕੱਲ ਨੂੰ ਕਿਸੇ ਹਿੰਦੂ ਨਾਲ ਹੁੰਦਾ ਹੈ, ਕਿਸੇ ਸੈਣੀ ਭਰਾ ਨਾਲ ਹੁੰਦਾ ਹੈ, ਕਿਸੇ ਰਾਜਪੂਤ ਨਾਲ ਹੁੰਦਾ ਹੈ, ਕਿਸੇ ਜਾਟ ਭਰਾ ਨਾਲ ਹੁੰਦਾ ਹੈ, ਕਿਸੇ ਮੁਸਲਮ ਨਾਲ ਹੁੰਦਾ ਹੈ, ਕਿਸੇ ਜੈਨੀ ਪਾਰਸੀ ਨਾਲ ਹੁੰਦਾ ਹੈ। ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਜਿੱਦਾਂ ਅੱਜ ਖੜੇ ਆ, ਉਦੋਂ ਵੀ ਪਹਿਲੀ ਕਤਾਰ 'ਚ ਉੱਥੇ ਖੜਾਂਗੇ।
ਬੋਲੇ ਸੋ ਨਿਹਾਲ।
ਔਰ ਇੱਕ ਕਿਸਾਨੀ ਦੀ ਗੱਲ ਵੀ ਹੈ, ਇੱਕ ਕਿਸਾਨ ਨਾਲ ਧੱਕਾ ਹੋਇਆ ਤੇ ਕਿਸਾਨ ਦੇਸ਼, ਕੌਮ, ਧਰਮ ਲਈ ਜਿੰਦ ਜਾਨ ਹੋਇਆ ਕਰਦੇ ਆ। ਇਸ ਲਈ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਅੱਜ ਜਿਹੜੀ ਅਸੀਂ ਗੱਲ ਇੱਥੇ ਕਹਿ ਦਿੱਤੀ, ਸਾਰਿਆਂ ਨੇ ਮਤਾ ਪਕਾ ਲਿਆ। ਬਾਬਾ ਜੀ ਹੋਣੀ ਅਰਦਾਸ ਕਰਕੇ 5 ਇੱਟਾਂ ਰੱਖ ਕੇ ਘਰ ਦੀ ਸ਼ੁਰੂਆਤ ਕਰਨਗੇ। ਔਰ ਦਾਅਵੇ ਨਾਲ ਕਹਿਣਾ ਹੈ, 1947 ਤੋਂ ਬਾਅਦ ਅੱਜ ਜਿਹੜੀ ਨੀਂਹ ਰੱਖੀ ਜਾਣੀ ਹੈ, ਇਹਦੀਆਂ ਨੀਹਾਂ ਪੁੱਟਣ ਵਾਲੇ ਤਾਂ ਪੁੱਟੇ ਜਾਣਗੇ, ਨੀਂਹ ਨਹੀਂ ਪੁੱਟੀ ਜਾਏਗੀ।
ਬੋਲੇ ਸੋ ਨਿਹਾਲ।
ਤੇ ਮੁੱਖ ਮੰਤਰੀ ਸਾਹਿਬ, ਪ੍ਰਧਾਨ ਮੰਤਰੀ ਸਾਹਿਬ, ਗ੍ਰਹਿ ਮੰਤਰੀ ਸਾਹਿਬ, ਤੁਹਾਨੂੰ ਵੀ ਮੀਡੀਆ ਦੇ ਜ਼ਰੀਏ ਕਹਿਣਾ ਚਾਹੁੰਦੇ ਆ, ਜੇ ਤੁਸੀਂ ਆਪਣੀ ਪਾਰਟੀ ਨੂੰ ਪਿਆਰ ਕਰਦੇ ਹੋ, ਸੰਵਿਧਾਨ ਨੂੰ ਪਿਆਰ ਕਰਦੇ ਹੋ, ਕਾਨੂੰਨ ਨੂੰ ਪਿਆਰ ਕਰਦੇ ਹੋ, ਜਮਹੂਰੀਅਤ ਨੂੰ ਪਿਆਰ ਕਰਦੇ ਹੋ, ਤੁਸੀਂ ਕਹਿ ਰਹੇ ਹੋ ਸਾਡਾ ਰਾਮ ਰਾਜ ਹੈ, ਤੇ ਫਿਰ ਭ੍ਰਿਸ਼ਟ ਲੀਡਰ, ਇਹੋ ਜਿਹੇ ਭ੍ਰਿਸ਼ਟ ਸਰਪੰਚਾਂ ਦਾ ਸਫਾਇਆ ਕਰ ਦਿਓ, ਚੰਗੇ ਰਹੋਗੇ, ਨਹੀਂ ਤਾਂ ਇਹ ਤੁਹਾਡਾ ਸਫਾਇਆ ਕਰਕੇ ਰੱਖ ਦੇਣਗੇ।
ਬੋਲੇ ਸੋ ਨਿਹਾਲ।
ਔਰ ਦੂਸਰੀ ਗੱਲ, 14 ਕਿੱਲੇ ਜ਼ਮੀਨ ਹੈ ਤੇ 14 ਹੀ ਲਈ ਜਾਊ,
ਸਤਿ ਸ੍ਰੀ ਅਕਾਲ।
ਨਾ ਇੱਕ ਇੰਚ ਅਸੀਂ ਵੱਧ ਵਲਦੇ ਆਂ ਤੇ ਨਾ ਅਸੀਂ ਘੱਟ ਛੱਡਦੇ ਆਂ, ਕਿਤੇ ਪੂਰਾ ਲੈ ਕੇ ਰੱਖਦੇ ਆਂ, ਨਾ ਛੱਡਣੀ ਨਾ ਵਲਣੀ। ਤੀਸਰੀ ਗੱਲ, ਇਹ ਜਿਹੜਾ ਨੁਕਸਾਨ ਹੋਇਆ ਹੈ, ਚੰਗੀ ਗੱਲ ਹੋਵੇ ਕਿ ਪ੍ਰਸ਼ਾਸਨ ਨੂੰ ਗੁੰਮਰਾਹ ਕੀਤਾ ਹੈ, ਸਰਕਾਰ ਨੂੰ ਗੁੰਮਰਾਹ ਕੀਤਾ ਹੈ, ਤੇ ਉਹ ਇਸ ਗੱਲ ਨੂੰ ਨਸ਼ਰ ਕਰੇ, ਤੇ ਜੇ ਨਹੀਂ ਕਰਦੇ ਤੇ ਫਿਰ ਸਮਝਾਂਗੇ ਤੁਹਾਡੀ ਭਾਈਵਾਲੀ ਹੈ, ਤੁਸੀਂ ਕਰਵਾਉਣ ਵਾਲੇ ਹੋ, ਫਿਰ ਸਾਨੂੰ ਉਸ ਢੰਗ ਦੀ ਤਿਆਰੀ ਵੀ ਖਿੱਚਣੀ ਹੋਊ। ਅਸੀਂ ਉਹ ਨਹੀਂ ਜੋ ਹਾਰ ਜਾਵਾਂਗੇ, ਅਸੀਂ ਉਹ ਹਾਂ ਆਰ ਜਾਵਾਂਗੇ ਜਾਂ ਅਸੀਂ ਪਾਰ ਜਾਵਾਂਗੇ।
ਬੋਲੇ ਸੋ ਨਿਹਾਲ।
ਇਹ ਤਿੰਨ ਗੱਲਾਂ ਤੁਸੀਂ ਆਪਣੇ ਜ਼ਿਹਨ 'ਚ ਅੱਜ ਵਸਾ ਲਓ, ਤਿੰਨਾਂ ਤੇ ਅੱਜ ਹਸਤਾਖਰ ਦਸਤਖਤ ਕਰਕੇ ਜਾਇਓ, ਤਾਂ ਮੰਨਾਂਗੇ ਅਸੀਂ। ਅਗਲਾ ਪ੍ਰੋਗਰਾਮ ਬਾਬਾ ਜੀ ਹੋਣਾਂ ਨੇ ਕਿਵੇਂ ਰੱਖਣਾ ਹੈ, ਇੱਥੇ ਲੰਗਰ ਵੀ ਚੱਲਣਗੇ, ਇੱਥੇ ਐਤਵਾਰ ਸੁਖਮਨੀ ਸਾਹਿਬ ਵੀ ਹੋਇਆ ਕਰਨਗੇ,
ਸਤਿ ਸ਼੍ਰੀ ਅਕਾਲ।
ਇੱਥੇ ਸਿੱਖ ਸੰਗਤਾਂ ਲਾਗੇ ਵਾਲੀਆਂ ਆਇਆ ਕਰਨ। ਮੇਰੇ ਵਰਗੇ ਨੂੰ ਦੂਰ ਪੈਣਾ, ਤੁਸੀਂ ਤਾਂ ਬੈਠੇ ਹੋ। ਜਦੋਂ ਕੋਈ ਵੱਡੀ ਕੋਈ ਗੱਲ ਹੁੰਦੀ ਹੈ ਜਾਂ ਮੈਂ ਆ ਵੀ ਜਾਵਾਂਗਾ, ਕੋਈ ਦਿੱਕਤ ਨਹੀਂ, ਪਰ ਮੇਰੀਆਂ ਜ਼ਿੰਮੇਵਾਰੀਆਂ ਇੰਨੀਆਂ ਕਲਾਈਆਂ ਨੇ, ਕਿਧਰੇ ਸਿੱਖ ਸਦਭਾਵਨਾ ਦਲ ਦੀਆਂ, ਸ਼ੇਰ-ਏ-ਪੰਜਾਬ ਦਲ, 328 ਪਾਵਨ ਸਰੂਪ ਜਿਨ੍ਹਾਂ ਦੇ ਇਨਸਾਫ ਲਈ ਅਸੀਂ ਮੋਰਚਾ ਲਾਈ ਬੈਠੇ ਹੋਏ ਹਾਂ। ਔਰ ਇਹ ਵੀ ਬੇਨਤੀ ਕਰਾਂਗਾ ਆਪਣੇ ਭਰਾਵਾਂ ਨੂੰ, ਮਰਨ ਤੋਂ ਬਾਅਦ ਮੁਆਵਜ਼ਾ ਦੇਣਾ ਸਿਆਣਪ ਨਹੀਂ ਹੁੰਦੀ, ਮਰਨ ਤੋਂ ਪਹਿਲਾਂ ਇਨਸਾਫ ਲਈ ਭਰਾ ਨਾਲ ਖਲੋ ਜਾਣਾ ਇਹ ਇਨਸਾਫ ਹੋਇਆ ਕਰਦਾ ਹੈ।
ਸਤਿ ਸ੍ਰੀ ਅਕਾਲ।
ਸਾਡੀ ਫਿਤਰਤ ਬਣ ਗਈ ਕਿ ਜਦੋਂ ਭਾਣਾ ਵਾਪਰਦਾ ਏ ਸੁੱਤੇ ਰਹਿੰਦੇ ਆ, ਤੇ ਜਦੋਂ ਵਾਪਰ ਜਾਂਦਾ ਉਦੋਂ ਮੁਆਵਜ਼ਾ ਦੇਣ ਚਲੇ ਜਾਂਦੇ ਆ। ਸਰਦਾਰ ਕਪੂਰ ਸਿੰਘ ਕਹਿੰਦੇ ਹਿੰਦੂ ਭਰਾ ਵੀ ਸਿਆਣੇ ਆ, ਮੁਸਲਮਾਨ ਵੀ ਸਿਆਣੇ ਆ, ਮੌਕੇ ਤੇ ਚੁਕੰਨੇ ਹੁੰਦੇ ਆ, ਪਰ ਸਾਡੀ ਗੱਲ 100 ਸਾਲ ਪਿੱਛੇ ਲੈ ਜਾਂਦੀ। ਜਦੋਂ ਘਟਨਾ ਵਾਪਰ ਜਾਂਦੀ ਫਿਰ ਕਹਿੰਦੇ ਪੁੱਛਿਓ ਧੌਣ ਕੌਣ ਭੰਨ ਗਿਆ, ਲੱਗਦਾ ਮੇਰੀ 'ਚ ਕੋਈ ਮਰ ਗਿਆ। ਇਸ ਤਰ੍ਹਾਂ ਕਰਦੇ ਆ। ਆਓ ਕਿਸਾਨ ਭਰਾਵਾਂ ਨੂੰ, ਸਮਾਜ ਸੇਵੀ ਸੰਸਥਾਵਾਂ ਨੂੰ, ਮਹਾਪੁਰਸ਼ਾਂ ਨੂੰ, ਸਿੱਖ ਜਥੇਬੰਦੀਆਂ ਨੂੰ, ਸਮੁੱਚੇ ਤੌਰ ਤੇ ਜਿੱਥੇ ਸਿੱਖ ਸਦਭਾਵਨਾ ਦਲ ਵੱਲੋਂ, ਸ਼ੇਰ-ਏ-ਪੰਜਾਬ ਦਲ ਵੱਲੋਂ ਜੀ ਆਇਆਂ ਆਖਦਾ ਏ, ਉੱਥੇ ਅੱਜ ਕੀਤੇ ਹੋਏ ਪ੍ਰਣ ਤੇ ਪੂਰੇ ਉਤਰਨ ਲਈ ਬੇਨਤੀ ਕਰਦਾ ਏ।
ਸਤਿ ਸ੍ਰੀ ਅਕਾਲ।
ਤੇ ਜਿੰਨੇ ਸਰੀਰ ਇੱਥੇ ਆਏ ਹੋ, ਕੱਲੇ ਇਹ ਨਾ ਕਿਉਂ ਵੀ 11 ਮੈਂਬਰੀ ਕਮੇਟੀ ਬਣ ਗਈ, ਇਹ 11 ਦੇ ਐਗਰੀਮੈਂਟ ਲੈ ਜਾਣਗੇ। ਕਿਹੜਾ ਲਿਖਦਾ ਹੈ? ਵਕੀਲ ਸਾਹਿਬ ਬੈਠੇ। ਜਿਹੜਾ ਭੱਜੂ ਫਿਰ ਉਹਦੇ ਤੇ ਕਾਰਵਾਈ ਪਹਿਲਾਂ ਹੋਊ, ਸਰਪੰਚ ਚ ਬਾਅਦ ਚ ਹੋਊ। ਇਹ ਕੰਮ ਕਰਨਾ ਪੈਣਾ ਜੀ। ਪਹਿਲਾਂ ਰਲ ਜਾਂਦੇ ਨੇ, ਮਗਰੋਂ ਦੌੜਦੇ ਨੇ। ਐਗਰੀਮੈਂਟ ਲਿਖੋ, ਉਹਦੇ ਤੇ ਦਸਤਖਤ ਹੋਣਗੇ। ਕੱਲ ਨੂੰ ਨਸ਼ਰ ਵੀ ਕਰਨਾ ਹੈ। ਆ ਮੀਡੀਆ ਵਾਲੇ ਭਰਾ ਸਾਰੇ ਬੈਠੇ ਆ, ਅੱਜ ਆਏ ਨੇ ਦਰਦੀ ਬਣ ਕੇ, ਤੇ ਕੱਲ ਨੂੰ ਵੀ ਇਹਨਾਂ ਨੇ ਫਿਰ ਦਰਦ ਵੀ ਵੰਡਾਉਣਾ ਹੈ ਤੇ ਸੱਚੀ ਗੱਲ ਵੀ ਲੋਕਾਂ ਦੇ ਤੇ ਸਰਕਾਰ ਦੇ ਸਾਹਮਣੇ ਰੱਖਣੀ ਹੈ। ਇਸ ਲਈ ਇੱਥੇ ਕਾਗਜ਼ੀ ਕਾਰਵਾਈ ਬਹੁਤ ਜ਼ਰੂਰੀ ਹੋਵੇਗੀ। ਇਹ ਮੁੜ ਕੇ ਕਹਿ ਦਿੰਦੇ ਜੀ ਮੇਰੀ ਵੀਡੀਓ ਨੂੰ ਨਾ ਐਡਿਟ ਕਰ ਦਿੱਤਾ, ਮੈਂ ਬਿਆਨ ਇੰਜ ਦਿੱਤਾ ਸੀ, ਕਿਉਂਕਿ ਆਦਤ ਬਣ ਚੁੱਕੀ ਹੈ, ਬਾਤ ਉਹ ਕਰੇ ਜਿਸਕੇ 100 ਪਹਿਲੂ ਹੋ, ਕਿਉਂਕਿ ਬਾਤ ਬਦਲਨੇ ਕੇ ਲਈ ਕੋਈ तो होगा। ਸਾਨੂੰ ਇਹੋ ਜਿਹੇ ਬੰਦੇ ਨਹੀਂ ਚਾਹੀਦੇ। चंदा भी देते हैं, मैखाने में भी जाते हैं, खुदा भी राजी रहे, शैतान भी नाराज ना हो। ਇਹੋ।